ਜਿਹੜੇ ਘਰਾਂ ਦੀਆਂ ਛੱਤਾਂ ਤੇ ਵੀ ਲਗਾਉਂਦੇ ਆ ਸਬਜ਼ੀਆਂ, ਉਹਨਾਂ ਲਈ ਵੀ ਬਹੁਤ ਹੀ ਬਿਲਕੁਲ ਸਹੀ ਸਮਾਂ ਜੀ। ਚਾਹੇ ਛੱਤਾਂ ਤੇ ਲਗਾ ਲਓ, ਚਾਹੇ ਤੁਸੀਂ ਥੱਲੇ ਜ਼ਮੀਨ ਤੇ ਆਪਾਂ ਕਰਦੇ ਆ ਖੇਤੀ, ਉਹ ਵਧੀਆ ਹੁਣ ਬਿਲਕੁਲ ਸਹੀ ਸਮਾਂ। ਇੱਕ ਜ਼ਰੂਰੀ ਨੋਟ ਕਰਨ ਵਾਲੀ ਗੱਲ ਇਹ ਹੈ ਜੀ, ਕੋਈ ਵੀ ਆਪਾਂ ਜਿਹੜੀ Organic ਤਰੀਕੇ ਨਾਲ ਆਪਾਂ ਸਬਜ਼ੀ ਲਗਾਉਣੇ ਆ, ਉਹਦੇ ਥੱਲੇ ਰੂੜੀ ਸੁੱਕੀ ਜ਼ਰੂਰ ਪਾਉਣੀ ਆ ਜੀ। ਉਹ ਇਹ ਨਹੀਂ ਹੁੰਦਾ ਵੀ ਗਰਮੀ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਇਹ ਮਚਾ ਦੂਗੀ, ਲੋੜ ਤੋਂ ਵੱਧ ਜੇ ਪਾਵਾਂਗੇ ਤਾਂ ਮਚਾਊਗੀ। ਸਹੀ ਇਹਦੀ ਡੋਜ਼ ਆਪਾਂ ਪਾ ਸਕਦੇ ਆ ਤੇ ਉਹਦੇ ਨਾਲ ਕੀ ਹੋਊਗਾ, ਜੇ ਆਪਾਂ ਸਪਰੇਆਂ ਨਹੀਂ ਕਰ ਸਕਦੇ, ਜਿਵੇਂ NPK ਆਪਾਂ ਨਹੀਂ ਮਾਰਨਾ ਉਹਦੇ, ਜਾਂ ਆਪਾਂ ਕਹਿ ਦਿੰਦੇ ਅਸੀਂ DAP ਨਹੀਂ ਪਾਉਣੀ, ਉਸ ਕਰਕੇ ਫਿਰ ਰੂੜੀ ਜਿਹੜੀ ਹੈਗੀ ਉਹ ਵੱਲਾਂ ਨੂੰ ਤਾਕਤ ਦੇਊਗੀ ਤੇ ਤਾਕਤ ਦੇਊਗੀ ਤਾਂ ਫੇਰ ਹੀ ਜਿਹੜੀ ਵੱਲਾਂ ਹੈਗੀਆਂ ਜੀ ਗਰੋਥ ਕਰਨਗੀਆਂ। ਤੇ ਇਸ ਕਰਕੇ ਜਦੋਂ ਆਪਾਂ ਵੱਲਾਂ, ਜਿਵੇਂ ਆਹ ਜਿਹੜੀਆਂ ਵੱਲਾਂ ਵੀ ਮੈਂ ਦੱਸੀਆਂ ਤੁਹਾਨੂੰ ਸਾਰੀਆਂ, ਇਹ ਜਿਹੜੀਆਂ ਆਪਾਂ ਇਹ ਲਗਾ ਸਕਦੇ ਹਾਂ। ਤੇ ਇਹਦੇ 'ਚ ਇੱਕ ਖਿਆਲ ਰੱਖੀਏ ਆਪਾਂ, ਜਦੋਂ ਆਪਣੀਆਂ ਵੱਲਾਂ ਉੱਗਰੇ ਆਉਂਦੀਆਂ ਤੇ ਥੋੜ੍ਹਾ ਜਿਹਾ ਫੁੱਟ ਫੁੱਟ ਦੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਆਪਾਂ ਇਹਨੂੰ ਮਿੱਟੀ ਲਾਉਣੀ ਸ਼ੁਰੂ ਕਰ ਦਈਏ। ਉਸ ਤੋਂ ਬਾਅਦ ਆਪਾਂ ਰੂੜੀ ਥੋੜ੍ਹੀ ਥੋੜ੍ਹੀ ਪਾ ਕੇ ਨਾ, ਜੇ ਆਪਾਂ Organic ਰੱਖਣੀ ਆ, ਥੋੜ੍ਹੀ ਥੋੜ੍ਹੀ ਰੂੜੀ ਪਾ ਕੇ ਤੇ ਉਹਦੇ 'ਚ ਆਪਾਂ ਜਿਵੇਂ ਕੌਲਾ ਕੁ ਰੂੜੀ ਪਾ ਸਕਦੇ ਹਾਂ ਇੱਕ ਵੱਲ ਨੂੰ, ਤੇ ਮਿੱਟੀ ਜ਼ਰੂਰ ਲਾਈਏ ਵੱਲ ਨੂੰ, ਤੇ ਥੱਲੋਂ ਉਹਨੂੰ ਆਕਸੀਜਨ ਮਿਲ ਜਾਂਦੀ ਹੈ ਤੇ ਗਰੋਥ ਤੁਸੀਂ ਦੇਖੋਗੇ ਕਿ ਜਦੋਂ ਵਾਹਣ ਤੁਹਾਡਾ ਵੱਤਰ ਆ ਗਿਆ ਨਾ, ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਮਿੱਟੀ ਲਾਤੀ, ਉਸ ਤੋਂ ਬਾਅਦ ਤੁਸੀਂ ਦੇਖੋ ਇਹ ਗਰੋਥ, ਜਦੋਂ ਅਗਲਾ ਪਾਣੀ ਲਾਇਆ ਤੇ ਵੱਲ ਦਾ ਤੁਸੀਂ ਵਿਕਾਸ ਵੇਖੋ ਕਿੰਨੀ ਛੇਤੀ ਹੁੰਦਾ ਗਾ। ਇੱਕ ਥੋੜ੍ਹੀ ਸ਼ਿਕਾਇਤ ਆਉਂਦੀ ਹੁੰਦੀ ਹੈ ਇਸ ਤੋਂ ਬਾਅਦ ਵੀ ਕੱਦੂ ਲੱਗ ਲੱਗ ਕੇ ਸੁੱਕੀ ਜਾਂਦੇ, ਉਹ ਇਸ 'ਤੇ ਵੀ ਵੀਡੀਓ ਆਪਾਂ ਬਣਾ ਦਾਂਗੇ ਵੀ ਕਿਉਂ ਸੁੱਕਦੇ ਆ ਉਹ, ਜਾਂ ਕੀ ਹੁੰਦਾ ਗਾ ਵੱਲਾਂ ਜਿਹੜੀਆਂ ਹੁੰਦੀਆਂ ਇਕੱਲੀ ਗਰੋਥ ਹੀ ਕਰੀ ਜਾਂਦੀਆਂ, ਵਧੀ ਜਾਂਦੀਆਂ ਰਹਿੰਦੀਆਂ ਤੇ ਫਲ ਨਹੀਂ ਲੱਗਦਾ। ਉਹਦਾ ਵੀ ਕਾਰਨ ਹੁੰਦਾ, ਉਹ ਵੀ ਤੁਹਾਨੂੰ ਮੈਂ ਹੱਲ ਅੱਗੇ ਵੀਡੀਓ 'ਚ ਦੱਸ ਦੂੰਗਾ। ਉਹਦਾ ਕਾਰਨ ਇਹ ਹੁੰਦਾ ਜੀ, ਇਹ ਦੋ ਤਰ੍ਹਾਂ ਦੇ ਜਿਹੜੇ ਹੁੰਦੇ ਆ ਇਹਦੇ 'ਤੇ ਫਲ ਆਉਂਦੇ ਆ, ਮੇਲ ਤੇ ਫੀਮੇਲ। ਉਹ ਟਾਹਣੀ ਹੁੰਦੀ ਹੈ ਜੀ ਇੱਕ, ਉਹ ਉਹਦੇ 'ਚ ਇਕੱਲੇ ਮੇਲ ਹੀ ਆਈ ਜਾਂਦੇ, ਆਪਾਂ ਨੂੰ ਟੂਸਾ ਉਹਦਾ ਤੋੜਨਾ ਪੈਂਦਾ ਗਾ। ਉਹ ਤੁਹਾਨੂੰ ਮੈਂ ਸਵਾਰ ਕੇ ਜਿਹੜੀ ਜਾਣਕਾਰੀ ਉਹ ਦੇ ਦੂੰਗਾ, ਕਿਉਂਕਿ ਵੀਡੀਓ ਬਾਹਲੀ ਵੱਡੀ ਹੋ ਜਾਂਦੀ, ਉਹ 'ਚ ਕਵਰ ਨਹੀਂ ਹੋਣੀ। ਜਿਹੜੇ ਘਰਾਂ ਵਿੱਚ Organic ਸਬਜ਼ੀਆਂ ਲਗਾਉਂਦੇ ਆ ਜਾਂ ਘੱਟ ਸਪਰੇਅ ਵਾਲੀਆਂ ਸਬਜ਼ੀਆਂ ਲਗਾਉਂਦੇ ਆ, ਉਹਨਾਂ ਵਾਸਤੇ ਜਿਹੜਾ April ਦਾ ਮਹੀਨਾ ਹੁੰਦਾ ਜੀ, ਉਹ ਬਹੁਤ ਵਧੀਆ ਹੁੰਦਾ ਗਾ ਇਸ ਮਹੀਨੇ, ਕਿਉਂਕਿ ਜਿਹੜਾ ਬੀਜ ਹੁੰਦਾ ਜਰਮੀਨੇਸ਼ਨ ਵੱਧ ਹੋਣ ਲੱਗ ਜਾਂਦਾ, ਕਿਉਂਕਿ ਜਿਹੜਾ ਇਹ ਤੋਂ ਪਹਿਲਾਂ ਪਿਛਲਾ ਮਹੀਨੇ ਲੰਘੇ ਆ, ਉਦੋਂ ਜਿਹੜਾ ਬੀਜ ਜਰਮੀਨੇਸ਼ਨ ਪੂਰਾ ਨਹੀਂ ਹੁੰਦਾ ਗਾ। ਇਸ ਮਹੀਨੇ ਜਿਹੜਾ ਜਰਮੀਨੇਸ਼ਨ ਦੀ ਪਰਸੈਂਟੇਜ ਆ ਉਹ ਵੱਧ ਜਾਂਦੀ ਆ। ਇਸ ਕਰਕੇ ਅੱਜ ਤੁਹਾਨੂੰ ਦੱਸਾਂਗੇ ਜਿਹੜਾ April ਦੇ ਮਹੀਨੇ ਆਪਾਂ ਘਰਾਂ ਵਿੱਚ ਜਿਹੜੇ ਘੱਟ ਸਪਰੇਆਂ ਵਾਲੀਆਂ ਸਬਜ਼ੀਆਂ ਲਗਾਉਣਾ ਚਾਹੁੰਦੇ ਆ ਤੇ ਉਹ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਆ ਤੇ ਆਪਾਂ Organic ਤਰੀਕੇ ਨਾਲ ਕਿਵੇਂ ਕਿਵੇਂ ਇਹਨਾਂ ਦਾ ਟਰੀਟਮੈਂਟ ਕਰ ਸਕਦੇ ਆ। ਸਭ ਤੋਂ ਪਹਿਲੇ ਨੰਬਰ 'ਤੇ ਜੇ ਆਪਾਂ ਗੱਲਬਾਤ ਕਰੀਏ ਜੀ, ਆਪਾਂ ਹਲਦੀ ਇਸ ਮਹੀਨੇ ਬੀਜ ਸਕਦੇ ਹਾਂ। ਹਲਦੀ ਦਾ ਜਿਹੜਾ ਇਹ ਮਹੀਨਾ ਹੁੰਦਾ April ਦਾ ਸਾਰਾ ਮਹੀਨਾ ਬਿਜਾਈ ਲਈ ਸਭ ਤੋਂ ਵਧੀਆ ਸਮਾਂ ਇਹਦੇ ਵਾਸਤੇ। ਜੇ ਆਪਾਂ ਇਹਦੇ 'ਚ Organic ਤਰੀਕੇ ਨਾਲ ਹੀ ਤਿਆਰ ਹੋ ਜਾਂਦੀ ਹੈ, ਕੋਈ ਇਹਨੂੰ ਸਪਰੇਆਂ ਦੀ ਲੋੜ ਨਹੀਂ ਪੈਂਦੀ। ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਥੱਲੇ ਸੁੱਕੀ ਰੂੜੀ ਪਾ ਲੈਣੀ ਆ ਤੇ ਉਸ ਤੋਂ ਬਾਅਦ ਇਹਨੂੰ ਵੱਟਾਂ ਬਣਾ ਕੇ ਤੇ ਆਪਾਂ ਇਹਨੂੰ ਹਲਦੀ ਦੀਆਂ ਜਿਹੜੀਆਂ ਗੰਢੀਆਂ ਹੁੰਦੀਆਂ ਇਹ ਆਪਾਂ ਵਿੱਚ ਇਹਦੇ ਨੱਪ ਦੇਣੀਆਂ। ਉੱਪਰ ਇਹਦੇ ਆਪਾਂ ਜਿਹੜੇ ਕੱਖਾਂ ਤੋਂ ਮਲਚਿੰਗ ਪਾ ਸਕਦੇ ਹਾਂ ਜੀ। ਤੇ ਇਹਨੂੰ ਜਿਹੜੇ ਪਾਣੀ ਦੀ ਮਾਤਰਾ ਗਾ, ਸ਼ੁਰੂ ਦੇ ਵਿੱਚ ਜਿਹੜੇ ਪਾਣੀ ਆਪਾਂ ਨਮੀ ਪੂਰੀ ਰੱਖਣੀ ਹੈ ਮੇਨਟੇਨ, ਕਿਉਂਕਿ ਜੇ ਨਮੀ ਘੱਟ ਹੋ ਗਈ ਫਿਰ ਇਹਦਾ ਜਿਹੜੀ ਹਲਦੀ ਪੂਰੀ ਉੱਗਰਦੀ ਨਹੀਂ ਗੀ। ਇਸ ਕਰਕੇ ਪਹਿਲਾਂ ਨਮੀ ਬਣਾਈ ਰੱਖਣੀ ਆ, ਪਾਣੀ ਇਹਨੂੰ ਸਹੀ ਤਰੀਕੇ ਨਾਲ ਲੱਗਦੇ। ਉਸ ਤੋਂ ਬਾਅਦ ਜਿਹੜਾ ਇਹਨੂੰ ਆਪਾਂ ਪਾਣੀ ਜਾਂ ਆਪਣੀ ਜ਼ਮੀਨ ਦੇ ਮੁਤਾਬਕ ਜਿਹੋ ਜਿਹੀ ਹੈਗੀ ਆ ਉਸ ਹਿਸਾਬ ਨਾਲ ਆਪਾਂ ਲੋੜ ਤੋਂ ਵੱਧ ਪਾਣੀ ਵੀ ਨਹੀਂ ਲਾਉਣਾ, ਲੋੜ ਤੋਂ ਘੱਟ ਵੀ ਨਹੀਂ ਲਾਉਣਾ। ਹਲਦੀ ਨੂੰ ਕੋਈ ਐਡੀ ਬਿਮਾਰੀ ਨਹੀਂ ਪੈਂਦੀ, Organic ਵਧੀਆ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ। ਆਪਾਂ ਭਲਾ ਅੰਬ ਹਲਦੀ ਲਾ ਲਈਏ, ਭਲਾ ਪਹਾੜੀ ਲਾ ਲਈਏ, ਭਲਾ ਜਿਹੜੀ ਆਪਾਂ ਆਮ ਹਲਦੀ ਚੱਲਦੀ ਆ ਉਹ ਆਪਾਂ ਲਗਾ ਸਕਦੇ ਹਾਂ। ਦੂਜੇ ਨੰਬਰ 'ਤੇ ਇਹ ਦੇਸੀ ਟੰਡੋ ਆਪਾਂ ਇਸ ਮਹੀਨੇ ਬੀਜ ਸਕਦੇ ਹਾਂ। ਤੇ ਉਹਨੂੰ ਜਿਹੜਾ ਬੀਜਣ ਦਾ ਥੋੜ੍ਹਾ ਜਿਹਾ ਢੰਗ ਆ ਜੀ, ਉਹ ਆਪਾਂ ਪੱਧਰੀ ਜ਼ਮੀਨ ਥੋੜ੍ਹਾ ਨਾ ਬੀਜੀਏ, ਕਿਉਂਕਿ ਥੋੜ੍ਹਾ ਬੈੱਡਾਂ ਦੇ ਉੱਪਰ ਬੀਜ ਸਕਦੇ ਹਾਂ, ਕਿਉਂਕਿ ਜੇ ਇਹਦੇ ਨੂੰ ਜੇ ਵੱਧ ਪਾਣੀ ਲੱਗ ਜੇ ਫਿਰ ਇਹ ਇਹਨਾਂ ਨੂੰ ਫੰਗਸ ਪੈ ਜਾਂਦੀ, ਪੀਲੀਆਂ ਪੈ ਕੇ ਵੱਲਾਂ ਸੁੱਕਣ ਲੱਗ ਜਾਂਦੀਆਂ, ਇਹ ਘੱਟ ਪਾਣੀ ਭਾਲਦੀਆਂ। ਇਹ ਆਪਾਂ ਇਸ ਕਰਕੇ ਇਹਨੂੰ ਜਿਹੜਾ ਹੈਗਾ ਜੀ ਆਪਾਂ ਥੋੜ੍ਹਾ ਜਿਹਾ ਉਹ ਉੱਥੇ ਨਾ ਲਾਈਏ ਜਿੱਥੇ ਪਾਣੀ ਦਾ ਪ੍ਰਭਾਵ ਵੱਧ ਪੈਂਦਾ ਹੋਵੇ। ਅਤੇ ਇਸੇ 'ਤੇ ਜਿਹੜੀ ਆਪਾਂ ਜੇ ਵਾਈਟ ਫਲਾਈ ਆਉਂਦੀ ਉਹਦੇ ਵਾਸਤੇ ਆਪਾਂ ਜੇ ਆਪਣੇ ਕੋਲੇ ਪੁਰਾਣੀ ਖੱਟੀ ਲੱਸੀ ਪਈ ਹੈਗੀ ਬੇਹੀ ਜ਼ਿਆਦਾ, ਜਿਵੇਂ ਸਾਲ ਪੁਰਾਣੀ, 6 ਮਹੀਨੇ ਪੁਰਾਣੀ, ਉਹ ਇਸ 'ਤੇ ਆਪਾਂ ਸਪਰੇਅ ਕਰ ਸਕਦੇ ਹਾਂ। ਜਿਹੜੀ ਉਹਦੀ ਡੋਜ਼ ਆ ਗਈ ਉਹ ਅੱਗੇ ਇੱਕ ਵੀਡੀਓ ਬਣਾ ਰਿਹਾ ਮੈਂ ਉਸ 'ਤੇ। ਸਪਰੇਆਂ ਦੀ ਵਰਤੋਂ ਨਹੀਂ ਕਰਨਾ ਚਾਹੁੰਦੇ, ਖੱਟੀ ਲੱਸੀ ਜਾਂ ਜਿਵੇਂ ਇੱਕ ਦੋ ਹੋਰ ਨਿੰਮ ਦਾ ਘੋਲ ਜੇ, ਉਹ ਆਪਾਂ ਵੀਡੀਓ ਅੱਗੇ ਬਣਾ ਦਾਂਗੇ। ਉਸ ਤੋਂ ਬਾਅਦ ਭਿੰਡੀ ਜਿਹੜੀ ਹੈਗੀ, ਇਹ ਤੋਂ ਪਹਿਲਾਂ ਆਪਾਂ ਬੀਜਦੇ ਰਹੇ ਹਾਂ, ਭਿੰਡੀ ਜਰਮੀਨੇਸ਼ਨ ਪੂਰਾ ਨਹੀਂ ਹੁੰਦਾ ਸੀ। ਇਸ ਮਹੀਨੇ ਤਾਪਮਾਨ ਪੂਰਾ ਵਧੀਆ ਹੁੰਦਾ ਗਾ ਭਿੰਡੀ ਵਾਸਤੇ ਅਤੇ ਭਿੰਡੀ ਆਪਾਂ ਬੀਜ ਸਕਦੇ ਹਾਂ। ਅਤੇ ਭਿੰਡੀ ਨੂੰ ਪਹਿਲਾਂ ਪਾਣੀ ਆਪਾਂ ਲਗਾ ਦੇਣਾ ਗਾ ਬੀਜ ਕੇ, ਫਿਰ ਉਸ ਤੋਂ ਬਾਅਦ ਜਿਹੜਾ ਜਦੋਂ ਉੱਗ ਰਿਹਾ ਜੀ ਉਸ ਤੋਂ ਬਾਅਦ ਜਿਹੜਾ ਪਾਣੀ ਹੈਗਾ ਜੀ ਆਪਾਂ ਥੋੜ੍ਹਾ ਘੱਟ ਲਾਉਣਾ ਗਾ, ਛੇਤੀ ਨਹੀਂ ਲਾਉਣਾ ਗਾ। ਫਿਰ ਜੇ ਆਪਾਂ ਜਲਦੀ ਪਾਣੀ ਲਾ ਤਾ ਫਿਰ ਗਰੋਥ ਹੋਣ ਲੱਗ ਜਾਂਦੀ, ਫਿਰ ਭਿੰਡੀ ਜਿਹੜੀ ਹੈਗੀ ਜੀ ਘੱਟ ਲੱਗਦੀ ਆ, ਲੇਟ ਲੱਗਦੀ ਆ ਮਤਲਬ। ਇਸ ਕਰਕੇ ਭਿੰਡੀ ਨੂੰ ਪਾਣੀ ਜਿਹੜਾ ਸਹੀ ਰੱਖਣਾ। ਗਵਾਰਾ ਅਤੇ ਗਵਾਰੀ, ਚਾਹੇ ਲੰਮੀ ਫਲੀ ਵਾਲਾ ਚਾਹੇ ਛੋਟੀ ਫਲੀ ਵਾਲਾ, ਇੱਕ ਨਲੀ ਜਿਹਨੂੰ ਕਹਿ ਦਿੰਦੇ ਆ, ਉਹਦੀ ਜਿਹੜੀ ਬਿਜਾਈ ਦਾ ਬਿਲਕੁਲ ਸਹੀ ਸਮਾਂ ਹੁਣ ਬਹੁਤ ਵਧੀਆ ਜਿਹੜਾ ਉਹਦਾ ਬੀਜ ਦਾ ਜਰਮੀਨੇਸ਼ਨ ਹੋਊਗਾ ਜੀ, ਉਹ ਵੀ ਆਪਾਂ ਇਸ ਮਹੀਨੇ ਬੀਜ ਸਕਦੇ ਹਾਂ। ਇਹਨੂੰ ਜਿਹੜੇ ਹੁੰਦੀਆਂ ਇਹ, ਇਹਨਾਂ ਨੂੰ ਬਾਹਲੀ ਸਪਰੇਅ ਦੀ ਲੋੜ ਨਹੀਂ ਪੈਂਦੀ ਗੀ। ਇਹ ਹੁਣ ਗਰੋਥ ਵੀ ਵਧੀਆ ਹੋਊਗੀ ਕਿਉਂਕਿ ਧੁੱਪਾਂ ਵਧੀਆ ਲੱਗਣ ਲੱਗ ਜਾਂਦੀਆਂ। ਇਸ ਤੋਂ ਬਾਅਦ ਜਦੋਂ ਅਗਾਂਹ ਗਰਮੀ 'ਚ ਆਪਾਂ ਥੋੜ੍ਹਾ ਜਿਹਾ ਹੋਰ ਸਬਜ਼ੀਆਂ ਬੀਜਾਂਗੇ, ਉਹਦਾ ਥੋੜ੍ਹਾ ਜਿਹਾ ਫਿਰ ਜਿਹੜੀ ਗਰੋਥ ਰੁਕ ਜਾਂਦੀ ਹੈ। ਇਸ ਕਰਕੇ ਹੁਣ ਆਪਾਂ ਜਿਹਨਾਂ ਨਹੀਂ ਲਗਾਈਆਂ, ਸਭ ਤੋਂ ਵਧੀਆ ਸਮਾਂ ਹੁਣ ਜੀ। ਇਸ ਮਹੀਨੇ ਆਪਾਂ ਬੈਂਗਣ ਵੀ ਲਗਾ ਸਕਦੇ ਹਾਂ ਪਨੀਰੀ ਲਿਆ ਕੇ। ਅਤੇ ਗਰਮੀ ਦੇ ਵਿੱਚ ਅਗਾਂਹ ਜਾ ਕੇ ਇਹਨੂੰ ਸੁੰਡੀ ਪੈਂਦੀ ਹੈਗੀ, ਅਤੇ ਉਹਦਾ ਕੀ ਹੁੰਦਾ ਜੀ, ਉਹਦਾ ਹੱਲ ਵਾਸਤੇ ਆਪਾਂ ਖੱਟੀ ਲੱਸੀ ਹੋਵੇ 7 ਕੁ ਦਿਨਾਂ ਦੀ ਦੇ ਵਿੱਚ ਉਹਦੇ ਥੋੜ੍ਹਾ ਗੁੜ ਪਾ ਕੇ ਆਪਾਂ ਬੂਟੇ ਦੇ ਥੱਲੇ ਜਿਵੇਂ ਛੋਟੇ ਛੋਟੇ ਆਪਾਂ ਡੱਬੇ ਵੱਢ ਕੇ ਵਿੱਚ ਥੱਲੇ ਰੱਖ ਸਕਦੇ ਹਾਂ। ਉਹਦੇ ਵਾਸਤੇ ਫਿਰ ਇਹ ਆਪਣਾ ਇਹ ਹੱਲ ਹੋ ਜਾਊਗਾ। ਜਿਹੜੀ ਮੱਖੀ ਹੁੰਦੀ ਆ ਉਹ ਸਾਰੀ ਉਹ ਉਹਦੇ ਵਿੱਚ ਆ ਕੇ ਮਰ ਜਾਂਦੀ ਆ। ਅਤੇ ਜਾਂ ਆਪਾਂ ਇਹਦੇ ਉੱਪਰ ਮੱਛਰਦਾਨੀ ਲਗਾ ਸਕਦੇ ਹਾਂ। ਸਿਆਲ ਦੇ ਵਿੱਚ ਇਹਨੂੰ ਸੁੰਡੀ ਨਹੀਂ ਪੈਂਦੀ, ਤੁਸੀਂ ਦੇਖਿਆ ਹੀ ਹੋਊਗਾ। ਅਤੇ ਜਿਹੜਾ ਹੁਣ ਗਰਮੀ ਦੇ ਵਿੱਚ ਇਹਨੂੰ ਆਹੀ ਸਮੱਸਿਆ ਜ਼ਿਆਦਾ ਆਉਂਦੀ ਆ ਉਸ ਦਾ, ਜਾਂ ਜੇ ਸਪਰੇਅ ਆਪਾਂ ਨਹੀਂ ਕਰਨੀਆਂ, ਇਸ ਕਰਕੇ ਫਿਰ ਇਹਨੂੰ ਤੁਸੀਂ ਭਾਂਡਾ ਰੱਖ ਕੇ ਥੱਲੇ ਅਤੇ ਉਹਦੇ ਵਿੱਚ ਗੁੜ ਥੋੜ੍ਹਾ ਜਿਹਾ ਪਾ ਕੇ ਅਤੇ ਲੱਸੀ ਬੇਹੀ ਹੋਵੇ ਉਹ ਆਪਾਂ ਰੱਖ ਸਕਦੇ ਹਾਂ, ਅਤੇ ਉਹਦੇ ਨਾਲ ਜਿਹੜੀ ਮੱਖੀ ਉਹ ਮਰ ਜੂਗੀ। ਜਿਹੜੀਆਂ ਬੇਲ ਵਾਲੀਆਂ ਸਬਜ਼ੀਆਂ ਜਿਵੇਂ ਕੱਦੂ, ਅੱਲਾਂ, ਤੋਰੀ, ਪੇਠਾ, ਅਤੇ ਇਹਦੇ 'ਚ ਆਪਾਂ ਜੇ ਇਸ ਤੋਂ ਪਹਿਲਾਂ ਆਪਾਂ ਲਗਾਈਆਂ, ਜੇ ਨਹੀਂ ਲਗਾਈਆਂ ਤਾਂ ਹੁਣ ਲਗਾ ਦਿਓ, ਬਹੁਤ ਵਧੀਆ ਇਹਨਾਂ ਦੀ ਗਰੋਥ ਹੋਊਗੀ ਅਤੇ ਤਕਰੀਬਨ ਉਹਨਾਂ ਦੇ ਜਿਹੜੀਆਂ ਪਿਛਲੀਆਂ ਵੱਲਾਂ ਲੱਗੀਆਂ ਉਹਦੇ ਬਰਾਬਰ ਹੀ ਇਹ ਹੋ ਜਾਣਗੀਆਂ ਅਤੇ ਇਹਨਾਂ ਨੂੰ ਫਲ ਵੀ ਬਹੁਤ ਲੱਗੂਗਾ, ਗਰੋਥ ਵੀ ਵਧੀਆ ਹੋਊਗੀ। ਜੇ ਆਪਾਂ ਕਰੇਲਾ ਨਹੀਂ ਹਜੇ ਇਹ ਤੋਂ ਪਹਿਲਾਂ ਲਗਾਇਆ, ਉਹ ਹੁਣ ਆਪਾਂ ਲਗਾ ਸਕਦੇ ਹਾਂ। ਇਸ ਤੋਂ ਪਹਿਲਾਂ ਜਿਹੜਾ ਬੀਜ ਦਾ ਜਰਮੀਨੇਸ਼ਨ ਘੱਟ ਹੁੰਦਾ ਸੀ ਕਰੇਲਾ, ਹੁਣ ਵਧੀਆ ਜਰਮੀਨੇਸ਼ਨ ਹੋਊਗਾ, ਬੀਜ ਵਧੀਆ ਲਿਆ ਕੇ ਆਪਾਂ ਲਗਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਜੀ ਖੀਰਾ, ਖੀਰੇ ਦੀ ਆਪਾਂ ਇਹ ਤੋਂ ਪਹਿਲਾਂ ਵੀ ਬਿਜਾਈ ਕੀਤੀ ਆ ਅਤੇ ਹੁਣ ਆਪਾਂ ਖੀਰਾ ਵੀ ਲਗਾ ਸਕਦੇ ਹਾਂ। ਨਾਲ ਇਹਦੇ ਜੇ ਸਲਾਦ ਦੇ ਤੌਰ 'ਤੇ ਤਰਾਂ ਲਗਾਉਣੀ ਆ ਜਾਂ ਖੱਖੜੀ, ਖੱਖੜੀ ਦਾ ਵੀ ਬਿਲਕੁਲ ਸਹੀ ਸਮਾਂ ਗਾ।
ਤੇ ਖੱਖੜੀ ਉਹਦੇ ਆਪਾਂ ਨੂੰ ਵਧੀਆ ਆਪਣੇ ਕੋਲੇ ਇਹਦੇ 'ਚ ਕੋਈ ਸਪਰੇਅ ਦੀ ਖਾਸ ਲੋੜ ਨਹੀਂ ਪੈਂਦੀ ਹੁੰਦੀ ਗੀ। ਜੇ Organic ਵੀ ਸਪਰੇਆਂ ਉਹ ਮੈਂ ਦੱਸ ਹੀ ਦੇਣਾ ਤੁਹਾਨੂੰ, ਵਧੀਆ ਖੱਖੜੀ ਦੀ ਬਿਜਾਈ ਦਾ ਜਿਹੜਾ ਬਿਲਕੁਲ ਸਹੀ ਸਮਾਂ ਜੀ। ਜੇ ਆਪਾਂ ਸ਼ਿਮਲਾ ਮਿਰਚ, ਹਰੀ ਮਿਰਚ ਇਹ ਤੋਂ ਪਹਿਲਾਂ ਨਹੀਂ ਲਗਾਈ, ਉਹਦਾ ਵੀ ਬਿਲਕੁਲ ਸਹੀ ਸਮਾਂ। ਚਿੱਟਾ ਮੱਛਰ ਪੈਂਦਾ, ਉਹਦਾ ਆਪਾਂ ਨੂੰ ਖਿਆਲ ਰੱਖਣਾ ਪਊਗਾ। ਜੇ ਉਹ ਪੈ ਜੇ, ਜਿਹੜੀਆਂ ਮਿਰਚਾਂ ਹੁੰਦੀਆਂ ਉਹ ਘੁੰਡੀਆਂ ਜਿਹੀਆਂ ਬਣਨ ਲੱਗ ਜਾਂਦੀਆਂ, ਜਿਹਨੂੰ ਆਪਾਂ ਵਾਇਰਸ ਕਹਿੰਦੇ, ਫਿਰ ਪੱਟ ਕੇ ਸਿੱਟਣੇ ਪੈਂਦੇ ਆ। ਇਹਦੇ ਵਾਸਤੇ ਆਪਾਂ ਸਵਾਹ ਦੱਸੀ ਸੀਗੀ ਮੈਂ ਤੋਂ ਪਹਿਲਾਂ ਵੀਡੀਓ ਬਣੀਆਂ ਹੋਈਆਂ, ਆਪਾਂ ਸੁੱਕੀ ਸਵਾਹ ਹਫ਼ਤੇ 'ਚ 2 ਵਾਰ ਆਪਾਂ ਉੱਪਰ ਛਿੜਕ ਸਕਦੇ ਹਾਂ, ਜਾਂ ਆਪਣੇ ਕੋਲ ਜਿਹੜੀ ਖੱਟੀ ਲੱਸੀ ਆ ਸਾਲ ਪੁਰਾਣੀ, ਉਹਦੀ ਵੀ ਛਿੜਕਾਅ ਕਰ ਸਕਦੇ ਹਾਂ, ਉਹਦੀ ਵੀਡੀਓ ਵੀ ਆ ਜਾਣੀ ਆ। ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰੋ ਜੀ। ਜੇ YouTube ਤੇ ਦੇਖਦੇ ਹੋ ਸਾਨੂੰ ਸਬਸਕ੍ਰਾਈਬ ਕਰੋ ਤੇ Facebook ਤੇ ਦੇਖਦੇ ਹੋ ਸਾਨੂੰ ਫੋਲੋ ਕਰ ਲਓ ਜੀ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।